ਜ਼ਿਮਨੀ ਚੋਣ ਦੇ ਵਿੱਚ BJP ਨੂੰ ਹਾਰ ਦਾ ਸਾਹਮਣਾ ਜ਼ਰੂਰ ਕਰਨਾ ਪਿਆ, ਪਰ ਕੀ ਉਸ ਦੇ ਵੋਟ ਪਰਸੈਂਟੇਜ ਦੇ ਵਿੱਚ ਕੋਈ ਫਰਕ ਪਿਆ, ਇਜ਼ਾਫਾ ਹੋਇਆ, ਕਿੰਨਾ ਕੁ ਹੋਇਆ, ਇਹਦੇ ਬਾਰੇ ਚਰਚਾਵਾਂ ਅਜੇ ਚੱਲਦੀਆਂ ਪਈਆਂ। ਉਹਦੇ ਦਰਮਿਆਨ ਹੀ BJP ਦੇ ਆਪਣੇ ਕਈ ਲੀਡਰ ਸੁਨੀਲ ਜਾਖੜ ਦੇ ਉੱਤੇ ਹਮਲਾਵਰ ਸ਼ਬਦ ਵਰਤਦੇ ਨਜ਼ਰ ਆਏ ਨੇ, ਭਾਵੇਂ ਉਹ ਫਤਿਹ ਜੰਗ ਬਾਜਵਾ ਦੀ ਗੱਲ ਕਰ ਲਈਏ, ਭਾਵੇਂ ਉਹ ਬਾਕੀ ਲੀਡਰ ਜੋ ਵਕਤ ਤੋਂ ਵਕਤ ਪਹਿਲਾਂ ਵੀ ਗੱਲਾਂ ਕਰਦੇ ਰਹੇ ਨੇ। ਦਰਅਸਲ ਸੁਨੀਲ ਜਾਖੜ ਦਾ ਮਸਲਾ ਇਹੋ ਜਿਹਾ ਮਸਲਾ ਹੈ ਜੋ ਫਿਲਹਾਲ ਲਗਾਤਾਰ ਵੱਧਦਾ ਜਾ ਰਿਹਾ, ਭਖਦਾ ਜਾ ਰਿਹਾ। ਸੁਨੀਲ ਜਾਖੜ ਕਿੱਥੇ ਨੇ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਫਤਿਹ ਜੰਗ ਬਾਜਵਾ ਦਾ ਉਹ ਬਿਆਨ ਅਜੇ ਤੱਕ ਚੱਲਦਾ ਪਿਆ ਹੈ ਕਿ ਜਰਨੈਲ ਤੋਂ ਬਗੈਰ ਕੋਈ ਵੀ ਜਿੱਤ ਹਾਸਲ ਨਹੀਂ ਕਰ ਸਕਦਾ, ਤੇ ਉਹੋ ਜਿਹਾ ਲੱਗਦਾ ਪ੍ਰਤੀਤ ਹੋਇਆ। ਫਿਲਹਾਲ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, BJP ਦੀ ਕੀ ਸਥਿਤੀ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਫਤਿਹ ਜੰਗ ਬਾਜਵਾ ਜਿਹੜੀ ਗੱਲ ਕਹਿੰਦੇ ਆ ਕਿ ਬਗੈਰ ਜਰਨੈਲ ਜੰਗਾਂ ਜਿੱਤੀਆਂ ਨਹੀਂ ਜਾਂਦੀਆਂ, ਉਹੀ ਗੱਲ ਹੋਈ ਹੈ BJP ਨਾਲ ਐਤਕੀ ਕਿ ਕੁਝ ਹੋਰ ਗੱਲ ਹੈ?
ਨਹੀਂ ਨਹੀਂ, ਦੇਖੋ, ਗੱਲ ਫਤਿਹ ਜੰਗ ਬਾਜਵਾ ਦੀ ਸਹੀ ਹੈਗੀ ਯਾਰ, ਲੇਕਿਨ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਹੜਾ ਨਾ ਕਾਂਗਰਸ ਕਲਚਰ ਦੇ ਉੱਤੇ ਜਿਹੜੀ ਚੱਲ ਪਈ ਹੈ ਨਾ, ਇਹਦੇ ਕਰਕੇ ਨੁਕਸਾਨ ਹੋ ਰਿਹਾ। ਫਤਿਹ ਜੰਗ ਬਾਜਵੇ ਦੀ ਮੈਂ ਇਕੱਲੇ ਮੈਂ ਇਹ ਨਹੀਂ ਕਹਿਣ ਕਰਦਾ ਬਈ ਜਾਖੜ ਸਾਹਿਬ ਜਿਹੜੇ ਆ ਉਹ ਨਹੀਂ ਹੈਗੇ ਤੇ ਜੰਗਾਂ ਜਿੱਤੀਆਂ ਨਹੀਂ ਜਾਣੀਆਂ। ਗੱਲ ਤਾਂ ਇਹ ਹੈਗੀ ਹੈ ਕਿ ਬਾਕੀ ਸੰਗਠਨ, ਇਸ ਦਾ ਮਤਲਬ ਉਹਨਾਂ ਕੋਲ BJP ਦੇ ਕੋਲ ਕੁਝ ਵੀ ਹੈ ਨਹੀਂ। ਬਾਕੀ ਸੰਗਠਨ 'ਚ ਵੱਡੇ ਵੱਡੇ ਦਿੱਗਜ ਨੇ ਯਾਰ, BJP 'ਚ ਅਵਿਨਾਸ਼ ਰਾਏ ਖੰਨਾ ਨੇ, BJP 'ਚ ਵਿਜੇ ਸਾਂਪਲਾ ਨੇ, BJP ਦੇ ਵਿੱਚ ਸੋਮ ਪ੍ਰਕਾਸ਼ ਨੇ, BJP 'ਚ ਸ਼ਵੇਤ ਮਲਿਕ ਨੇ, ਅਸ਼ਵਨੀ ਸ਼ਰਮਾ ਨੇ, ਰਜਿੰਦਰ ਭੰਡਾਰੀ ਨੇ, ਧੁਰੰਦਰ ਨੇ BJP ਦੇ ਯਾਰ, ਮਨੋਰੰਜਨ ਕਾਲੀਆ ਨੇ, ਕੇਡੀ ਭੰਡਾਰੀ ਨੇ। BJP 'ਚ ਤਾਂ ਬਹੁਤ ਆਪਣੇ ਧੁਰੰਦਰ ਲੀਡਰ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਇਹਦਾ ਮਤਲਬ ਸਾਰਾ ਸੰਗਠਨ ਕੁਝ ਨਹੀਂ ਕਰ ਸਕਦਾ ਜਾਖੜ ਤੋਂ ਬਿਨਾਂ। ਮੈਂ ਫਤਿਹ ਜੰਗ ਬਾਜਵਾ ਦੀ ਇਸ ਗੱਲ ਨਾਲ ਕੋਈ ਸਹਿਮਤ ਨਹੀਂ ਹਾਂ। ਬੇਸਿਕ ਤੁਸੀਂ ਫਤਿਹ ਜੰਗ ਬਾਜਵਾ ਜੀ ਨੂੰ ਵੀ ਇਹ ਮੇਰੀ ਚਲੋ ਸਲਾਹ ਵਾ, ਉਹਨਾਂ ਦਾ ਆਪਣਾ ਪੋਲੀਟੀਕਲ ਬਿਆਨ ਹੁੰਦਾ, ਲੇਕਿਨ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕੱਲੀ ਜਾਖੜ ਸਾਹਿਬ ਦੀ ਉਹ 'ਚ ਕਿਸ਼ਤੀ 'ਚ ਬੈਠੀ ਹੈ। ਤਰੁਣ ਚੁੱਗ ਹੈਗੇ ਨੇ, ਆਲ ਇੰਡੀਆ ਦੇ ਜਨਰਲ ਸੈਕਟਰੀ ਆ, ਰਾਸ਼ਟਰੀ ਮਹਾਸਚਿਵ, ਹਿੰਦੁਸਤਾਨ ਦੀਆਂ ਕਈ ਸਟੇਟਾਂ ਨੂੰ ਸੰਭਾਲਦੇ ਨੇ, ਤੇ ਪੰਜਾਬ ਤਾਂ ਉਹੀ ਐਡਾ ਗਾ ਤਿੰਨ ਪਰਸੈਂਟ। ਪੰਜਾਬ ਕੋਈ ਯੂਪੀ ਥੋੜਾ ਹੈਗਾ ਵੀ ਜਿਹੜਾ ਨਹੀਂ ਸੰਭਲਦਾ ਸੰਭਲਦਾ ਪਿਆ। ਮੈਂ ਜਿਹੜੀ ਗੱਲ ਨੂੰ ਕਹਿਣਾ ਚਾਹੁੰਦਾ, ਇੱਥੇ ਲੀਡਰਾਂ ਦੀ ਕੋਈ ਕਮੀ ਨਹੀਂ ਹੈ, ਲੀਡਰ ਬਹੁਤ ਨੇ, ਨਵੇਂ ਲੀਡਰ ਬੜੇ ਆਏ ਨੇ, ਰਾਜੂ ਆਏ ਨੇ, ਆਈਏਐਸ ਅਫਸਰ ਨੇ ਅੰਮ੍ਰਿਤਸਰ ਦੇ, ਤਰਨਜੀਤ ਸੰਧੂ ਆਏ ਨੇ, ਰਵਨੀਤ ਸਿੰਘ ਬਿੱਟੂ ਆਏ ਨੇ, ਮਨਪ੍ਰੀਤ ਸਿੰਘ ਬਾਦਲ ਆਏ ਨੇ। ਕਿਸੇ ਦੇ ਕੋਲ ਕੁਛ ਨਹੀਂ ਹੈਗਾ। ਇਹਦਾ ਮਤਲਬ ਜਾਖੜ ਇਕੱਲੇ ਕੋਲ ਸਾਰਾ ਕੁਛ ਹੈ। ਇਹ ਜਾਖੜ ਦੀ ਮਾਈਲੇਜ ਵਧਾਉਂਦੇ ਪਏ ਆ।
ਅੱਛਾ।
ਲੇਕਿਨ ਗੱਲ ਇਹ ਹੈ ਨਾ, ਸੰਗਠਨ ਜਿਹੜਾ ਨਾ, ਉਹ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਸਾਡਾ ਕੈਡਰ ਡਿਮੋਰਲਾਈਜ਼ ਹੋ ਗਿਆ। ਇਹ ਜਿਹੜੀਆਂ ਚਾਰ ਜਿਮਣੀ ਚੋਣਾਂ ਹੋਈਆਂ, ਚਾਰ ਜਿਮਣੀ ਚੋਣਾਂ ਹੋਈਆਂ, ਇਹਦੇ 'ਚ ਸਿਰਫ ਡੇਰਾ ਬਾਬਾ ਨਾਨਕ 'ਚ ਛੇ ਸੌ ਵੋਟ ਵਧੀ ਹੈ ਬੀਜੇਪੀ ਦੀ, ਬਾਕੀ ਹਰ ਜਗ੍ਹਾ ਤੋਂ ਦੋ ਦੋ ਹਜ਼ਾਰ ਵੋਟ ਘਟੀ ਆ। ਸਿਰਫ ਡੇਰਾ ਬਾਬਾ ਨਾਨਕ ਇੱਕ ਉਹ ਇਹੋ ਜਿਹਾ ਕਨਸਟੀਚੁਐਂਸੀ ਹੈ ਜਿੱਥੇ ਉਨਾਹਠ ਸੌ ਪੈਂਤੀ ਕੁ ਵੋਟਾਂ ਪਈਆਂ ਸੀ ਦੋ ਹਜ਼ਾਰ ਚੌਵੀ 'ਚ, ਹੁਣ ਪੈਂਹਠ ਸੌ ਕੁਛ ਵੋਟਾਂ ਜਿਹੜੀਆਂ ਲੋਕ ਸਭਾ 'ਚ ਤੋਂ ਬਾਅਦ ਹੁਣ ਜਿਹੜੀਆਂ ਜਿਮਣੀ ਚੋਣਾਂ ਹੋਈਆਂ ਉਹ 'ਚ ਪਈਆਂ, ਯਾਨੀ ਛੇ ਸੌ ਵੋਟ ਹੀ ਵਧੀ ਹੈ ਸਿਰਫ। ਅਤੇ ਬਾਕੀ ਜਿਹੜੀਆਂ ਮਨਪ੍ਰੀਤ ਬਾਦਲ ਦੀ ਹੈ ਚੌਦਾਂ ਹਜ਼ਾਰ ਕਿੰਨੇ ਵੋਟ ਦੋ ਹਜ਼ਾਰ ਚੌਵੀ 'ਚ ਪਈ ਆ, ਬਾਰਾਂ ਹਜ਼ਾਰ ਰਹਿ ਗਈ ਗਿੱਦੜਬਾਹੇ ਤੋਂ, ਦੋ ਹਜ਼ਾਰ ਵੋਟ ਘੱਟ ਗਈ, ਠੀਕ ਹੈ ਨਾ। ਇੱਥੇ ਜਿਹੜਾ ਆਪਣਾ ਠੰਡਲ ਵਾਲੀ ਸੀਟ ਹੈ ਚੱਬੇਵਾਲ, ਇੱਥੇ ਦੋ ਹਜ਼ਾਰ ਵੋਟ ਘੱਟ ਗਈ ਦੋ ਹਜ਼ਾਰ ਚੌਵੀ ਤੋਂ। ਯਾਰ ਇੱਕ ਗੱਲ ਨੂੰ ਨਾ ਪਹਿਲਾਂ ਸਮਝੋ ਬਈ ਆਪਾਂ ਜਿਮਣੀ ਚੋਣਾਂ ਲੜਨ ਜਾ ਰਹੇ ਹਾਂ, ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ 'ਚ ਕਲੀਅਰ ਹੋ ਗਿਆ ਕਿ ਪੰਜਾਬ ਦੇ ਵਿੱਚੋਂ ਇਹ ਚਾਰ ਜਿਮਣੀ ਚੋਣਾਂ ਹੋਣੀਆਂ, ਇਹ ਚਾਰ ਜਿਮਣੀ ਚੋਣਾਂ ਹੋਣੀਆਂ। ਕੀ ਬੀਜੇਪੀ ਨੇ ਉਹ ਚਾਰ ਜਿਮਣੀ ਚੋਣਾਂ ਦੀ ਤਿਆਰੀ ਕੀਤੀ? ਕੀ ਉਹ ਚਾਰ ਜਿਮਣੀ ਚੋਣਾਂ ਵਾਸਤੇ ਬੀਜੇਪੀ ਨੇ ਆਪਣੇ ਕੈਡਰ ਜਾਂ ਆਪਣੇ ਲੀਡਰਾਂ ਨਾਲ ਕੋਈ ਗੱਲਬਾਤ ਸ਼ੁਰੂ ਕੀਤੀ? ਕੀ ਇਹਨਾਂ ਨੇ ਇਹ ਤਿਆਰੀ ਕੀਤੀ ਕਿ ਅਸੀਂ ਚੱਬੇਵਾਲ ਸੀਟ ਤੋਂ ਕਿਹਨੂੰ ਲੜਾਉਣਾ? ਕੋਈ ਤਿਆਰੀ ਨਹੀਂ ਸੀ। ਕਿੱਦਾਂ ਲੜਾ, ਕਿਹਨੂੰ ਲੜਾਉਣਾ, ਕਿਹਨੂੰ ਲੜਾ, ਅੱਛਾ ਇੱਦਾਂ ਕਰੋ ਸੋਹਣ ਸਿੰਘ ਠੰਡਲ ਨੂੰ ਲੜਾ ਦਿਓ। ਯਾਰ ਉੱਥੋਂ ਵਿਜੇ ਸਾਂਪਲਾ ਲੋਕ ਸਭਾ ਦੇ ਮੈਂਬਰ ਰਹੇ ਨੇ, ਸੋਮ ਪ੍ਰਕਾਸ਼ ਲੋਕ ਸਭਾ ਦੇ ਮੈਂਬਰ ਰਹੇ ਨੇ, ਉਹਨਾਂ ਦੀ ਵਾਈਫ ਹੈ ਅਨੀਤਾ ਸੋਮ ਪ੍ਰਕਾਸ਼। ਜੇ ਤੁਸੀਂ ਲੜਾਉਣਾ, ਚਾਰ ਮਹੀਨੇ ਤੁਹਾਨੂੰ ਟਾਈਮ ਮਿਲਿਆ, ਜੂਨ ਜੂਨ 'ਚ ਹੋਈ ਲੋਕ ਸਭਾ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਛੇ ਮਹੀਨੇ ਮਿਲੇ, ਸਾਢੇ ਪੰਜ ਮਹੀਨੇ ਮਿਨੀਮਮ ਮਿਲੇ। ਤੁਸੀਂ ਸਾਢੇ ਪੰਜ ਮਹੀਨਿਆਂ ਦੇ ਵਿੱਚ ਤੁਸੀਂ ਯਾਰ ਘੱਟੋ ਘੱਟ ਕੈਂਡੀਡੇਟ ਸਾਈਡ ਸਾਢੇ ਪੰਜ ਮਹੀਨੇ ਪਹਿਲਾਂ ਹੀ ਕਰ ਲਓ ਵੀ ਠੀਕ ਹੈ ਯਾਰ ਚੱਬੇਵਾਲ ਖਾਲੀ ਹੋ ਗਈ ਹੈ, ਲੜਨੀ ਹੈ ਤੇ ਲੜਨੀ ਹੈ ਤੇ ਲੜਨੀ ਹੈ। ਤੁਸੀਂ ਸੋਹਣ ਸਿੰਘ ਠੰਡਲ ਨੂੰ ਇੱਕਦਮ ਲਿਆਓ, ਕੀ ਕਰਨਗੇ ਫਿਰ ਦੱਸੋ? ਥੱਲੇ ਵਰਕਰ ਕੀ ਕਰੂਗਾ? ਦੋ ਹਜ਼ਾਰ ਵੋਟ ਘਟਾ ਕੇ ਗਿਆ। ਤੁਸੀਂ ਬਠਿੰਡੇ ਸੂਟ ਸੀਟ, ਉੱਥੇ ਗਿੱਦੜਬਾਹੇ ਸੀਟ ਲੜਨੀ ਆ, ਤੁਸੀਂ ਚਾਰ ਸਾਢੇ ਪੰਜ ਮਹੀਨੇ ਪਹਿਲਾਂ ਤਿਆਰੀ ਕਰੋਗੇ ਗਿੱਦੜਬਾਹੇ ਚੋਣ ਲੜਨੀ ਹੈ ਯਾਰ। ਇਹ ਜਾਖੜ ਸਾਹਿਬ ਦਾ ਨਾ ਨਾ ਆਪਾਂ ਕਹੀਏ ਕਿ ਜਾਖੜ ਸਾਹਿਬ ਛੁੱਟੀ ਤੇ ਚਲੇ ਗਏ ਤੇ ਆਪਾਂ ਨਹੀਂ ਕਰ ਸਕੇ। ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਬੇਸਿਕਲੀ ਬੇਸਿਕਲੀ ਹੁਣ ਮੈਂ ਗੱਲ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਹਾਲਾਂਕਿ ਪੰਜਾਬ ਇਹਨੂੰ ਗੱਲ ਨੂੰ ਨੈਗੇਟਿਵ ਨਾ ਲਿੱਤਾ ਜਾਵੇ, ਮੇਰੇ ਸਰੋਤਿਆਂ ਨੂੰ ਬੜੀ ਬੇਨਤੀ ਹੈ। ਬੀਜੇਪੀ ਜਿਹੜੀ ਨਾ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਚੋਣਾਂ ਲੜਦੀ ਰਹੀ ਆ, ਇਹਨੂੰ ਨੈਗੇਟਿਵ ਨਹੀਂ ਲੈਣਾ। ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਇਹ ਪੋਜ਼ੀਟਿਵ ਗੱਲ ਮੈਂ ਕਰਨ ਜਾ ਰਿਹਾ, ਇਹਨੂੰ ਤੁਸੀਂ ਦੂਜੇ ਪੱਖੋਂ ਸੋਚੋ, ਉਹ ਤੁਹਾਡੀ ਸੋਚ ਹੈ, ਲੇਕਿਨ ਜੋ ਗੱਲ ਕਰ ਰਿਹਾ ਮੈਂ ਉਹ ਸੱਚ ਕਰ ਰਿਹਾ। ਬੀਜੇਪੀ ਔਰ ਅਕਾਲੀ ਦਲ ਚੋਣ ਰਲ ਕੇ ਲੜਦੇ ਰਹੇ ਨੇ, ਹਿੰਦੂ ਸਿੱਖ ਭਾਈਚਾਰਕ ਦਾ ਪ੍ਰਤੀਕ ਰਿਹਾ, ਨੌ ਮਾਸ ਦਾ ਰਿਸ਼ਤਾ ਰਿਹਾ। ਸਿੱਖ ਜਿਹੜੇ ਆ ਉਹਨਾਂ ਦੀ ਵੋਟ ਅਕਾਲੀ ਦਲ ਲੈ ਕੇ ਆਉਂਦਾ ਸੀ, ਹਿੰਦੂਆਂ ਦੀ ਵੋਟ ਬੀਜੇਪੀ ਲੈ ਕੇ ਆਉਂਦੀ ਸੀ। ਔਰ ਇਹਨਾਂ ਦਾ ਦੋਨਾਂ ਦਾ ਜਦੋਂ ਆਪਸ 'ਚ ਗੱਠਜੋੜ ਬਣਿਆ ਤੇ ਸਰਕਾਰ ਬਣ ਜਾਂਦੀ ਸੀ ਹਿੰਦੂ ਤੇ ਸਿੱਖਾਂ ਦੀ।
ਜੀ। ਹੂੰ
ਬੀਜੇਪੀ ਨਰੋਲ ਹਿੰਦੂਆਂ ਦੀ ਪਾਰਟੀ ਸੀ, ਦੋ ਹਜ਼ਾਰ ਇੱਕੀ ਬਾਈ ਤੱਕ ਨਰੋਲ ਹਿੰਦੂਆਂ ਦੀ ਪਾਰਟੀ ਰਹੀ, ਠੀਕ ਹੈ।
ਹੂੰ ਠੀਕ ਹੈ।
ਸਿੱਖ ਹੋਣਗੇ, ਇੱਕ ਦੋ ਲੀਡਰ ਹੋਣਗੇ, ਦਿਆਲ ਸਿੰਘ ਸੋਢੀ ਰਹੇ ਆ, ਦਿਆਲ ਸਿੰਘ ਸੋਢੀ, ਇੱਦਾਂ ਦੇ ਹਰਜੀਤ ਗਰੇਵਾਲ, ਸੁਖਵਿੰਦਰ ਗਰੇਵਾਲ, ਇਹ ਸਿੱਖ ਲੀਡਰ ਹੋਣਗੇ, ਲੇਕਿਨ ਨਹੀਂ ਓਨੇ ਕੁ ਸੀਗੇ ਕਿ ਅਗਰੈਸਿਵ ਕੇਵਲ ਸਿੰਘ ਢਿੱਲੋਂ ਵਰਗੇ, ਰਾਣਾ ਸੋਢੀ ਵਰਗੇ, ਇੱਦਾਂ ਦੇ ਨਹੀਂ ਸੀਗੇ। ਇੱਕ ਦੋ ਪਰਸੈਂਟ ਇੱਕ ਹੋਣਗੇ ਥੋੜ੍ਹੇ ਬਹੁਤੇ ਸਿੱਖ, ਲੇਕਿਨ ਬੇਸਿਕਲੀ ਹਿੰਦੂਆਂ ਦੀ ਪਾਰਟੀ ਸੀ। ਇਹ ਚਾਰ ਵਿਧਾਨ ਸਭਾ ਜਿਹੜੀਆਂ ਜਿਮਨੀ ਚੋਣ ਹੋਈਆਂ, ਕਿਸੇ ਹਿੰਦੂ ਨੂੰ ਟਿਕਟ ਦਿੱਤੀ ਆ? ਗਿਣ ਕੇ ਦਿਖਾਓ, ਚਲੋ ਗਿਣ ਲਓ। ਮਨਪ੍ਰੀਤ ਸਿੰਘ ਬਾਦਲ, ਰਵੀ ਕਾਹਲੋਂ, ਸੋਹਣ ਸਿੰਘ ਠੰਡਲ ਤੇ ਚੌਥੇ ਕਿਹੜੇ ਸੀਗੇ? ਕੇਵਲ ਸਿੰਘ ਢਿੱਲੋਂ। ਚਾਰੋਂ ਸਿੱਖ ਤੁਸੀਂ ਕੈਂਡੀਡੇਟ ਦੇ ਦਿੱਤੇ, ਜਿਨ੍ਹਾਂ ਨੇ ਜਨਸੰਘ ਤੋਂ ਲੈ ਕੇ ਇੱਥੇ ਤੱਕ ਮੱਥ ਆਪਣਾ ਝੰਡਾ ਚੱਕਿਆ, ਉਹਨਾਂ ਦੀ ਤੁਸੀਂ ਹਿੰਦੂਆਂ ਨੂੰ ਟੋਟਲ ਇਗਨੋਰ ਕਰਤਾ ਤੇ ਤੁਸੀਂ ਕਹਿੰਦੇ ਸਾਨੂੰ ਵੋਟ ਪਾਓ।
ਹੂੰ ਹੂੰ
ਹਿੰਦੂ ਕਿੱਥੇ ਵੋਟ ਪਾਏਗਾ ਫਿਰ? ਹਿੰਦੂ aam admi party ਵੱਲ ਕਨਵਰਟ ਹੋ ਰਿਹਾ ਔਰ aam admi party ਉਹਨੂੰ ਕੈਚ ਕਰ ਰਹੀ ਹੈ।
ਹੂੰ ਹੂੰ
ਦੇਖਿਆ ਨਾ, ਅਮਨ ਅਰੋੜੇ ਨੂੰ ਬਣਾਤਾ ਔਰ ਹਿੰਦੂਆਂ ਨੂੰ ਉਹਨੇ ਕੈਚ ਕਰਨਾ ਸ਼ੁਰੂ ਕਰਤਾ।
ਬਿਲਕੁਲ ਬਿਲਕੁਲ। ਹੂੰ
ਅਰੋੜਿਆਂ ਨੂੰ ਅਰੋੜਿਆਂ ਨੂੰ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਬੀਜੇਪੀ ਨੇ ਕਿਤੇ ਕੋਈ ਜਿਹੜਾ ਵਾ ਕੋਈ ਬਹੁਤ ਜ਼ਿਆਦਾ ਵੱਡਾ ਸਪੇਸ ਦਿੱਤਾ ਹੋਏਗਾ। ਜੇ ਆਪਾਂ ਗੱਲ ਕਰੀਏ, ਮਤਲਬ ਸ਼ਹਿਰੀ ਸਿੱਖਾਂ ਦੇ ਵਿੱਚ ਬੜੇ ਅਰੋੜੇ ਨੇ, ਬਹੁਤ ਇਗਨੋਰਡ ਹੋਏ ਨੇ ਯਾਰ। ਜਿਹੜੇ ਮੈਂ ਤੁਹਾਨੂੰ ਇਹ ਕਹਿਣਾ ਪਿਆ ਬਈ ਜਿਹੜੀਆਂ ਚਾਰੋਂ ਵਿਧਾਨ ਸਭਾ, ਤੁਸੀਂ ਉਹਦੀ ਜਿਮਣੀ ਚੋਣ 'ਚ ਚਾਰੋਂ ਸਿੱਖ ਦੇ ਤੇ ਜਿਨ੍ਹਾਂ ਨੇ ਯਾਰ ਇੰਨੇ ਸਾਲ ਬੀਜੇਪੀ ਨਾਲ ਹਿੰਦੂ ਵੋਟਰ ਨੇ ਸਾਥ ਦਿੱਤਾ, ਉਹ ਕਿੱਥੇ ਜਾਊਗਾ?
ਹੂੰ
ਚਲੋ ਮੈਂ ਕਹਿੰਦਾ ਬਈ ਇਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ, ਹਿੰਦੂ ਸਿੱਖ ਭਾਈਚਾਰਕ ਸਾਂਝ ਹੈ, ਲੇਕਿਨ ਰਾਜਨੀਤਿਕ ਤੌਰ 'ਤੇ ਇਹਦਾ ਐਨਾਲਿਸਿਸ ਤਾਂ ਕਰਨਾ ਚਾਹੀਦਾ ਨਾ।
ਨਹੀਂ ਡਾਕਟਰ ਸਾਹਿਬ, ਅਜੇ ਤੱਕ ਤਾਂ ਇਹੀ ਸੋਚਿਆ ਜਾ ਰਿਹਾ ਸੀ ਬੀਜੇਪੀ ਪੰਜਾਬ 'ਚ ਥਾਂ ਬਣਾ ਰਹੀ ਹੈ, ਪਰ ਇਹ ਤਾਂ ਆਪਣੇ ਪੈਰ ਤੇ ਆਪ ਕੁਹਾੜਾ ਮਾਰੀ ਜਾਂਦੀ ਐ ਪ੍ਰਤੀਤ ਹੋ ਰਿਹਾ।
ਨਹੀਂ, ਕੁਹਾੜਾ ਮਾਰਨੀ ਨਹੀਂ ਜਾਂਦੀ ਹੈ। ਦੂਜੀ ਜਿਹੜੀ ਗੱਲ ਹੈ, ਕਾਂਗਰਸੀ ਦਾ ਕਾਂਗਰਸ ਦਾ ਜਿਹੜਾ ਕਲਚਰ ਹੈ ਨਾ, ਉਹ ਬੀਜੇਪੀ 'ਚ ਬਹੁਤ ਹਾਵੀ ਹੁੰਦਾ ਜਾ ਰਿਹਾ। ਹੁਣ ਚਲੋ ਮੈਂ ਇਹ ਗੱਲਾਂ ਨਹੀਂ ਕਰਦਾ ਚੰਗਾ ਲੱਗਦਾ। ਹੁਣ ਤੁਸੀਂ ਕੱਲ੍ਹ ਦਾ ਇੱਥੇ ਪ੍ਰੋਗਰਾਮ ਹੋਇਆ ਜਲੰਧਰ 'ਚ, ਠੀਕ ਹੈ, ਇਹ ਪਹਿਲੀ ਵਾਰ ਹੈ ਕਿ ਬੀਜੇਪੀ ਆਪਣੇ ਸਿਧਾਂਤਾਂ ਦੇ ਉੱਤੇ ਚੱਲਣ ਵਾਲੀ ਪਾਰਟੀ ਕੱਲ੍ਹ ਮੈਨੂੰ ਸਿਧਾਂਤਾਂ ਤੋਂ ਥੋੜ੍ਹੀ ਲੀਹ ਤੋਂ ਹਟੇ ਨਜ਼ਰ ਆਈ।
ਜੀ।
ਵਿਜੇ ਰੂਪਾਨੀ ਜੀ ਸਟੇਜ 'ਤੇ ਸੀਗੇ, ਮਨੋਰੰਜਨ ਕਾਲੀਆ ਸਟੇਜ ਸੀਗੇ, ਮਾਨਯੋਗ ਚੁੱਘ ਸਾਹਿਬ ਸਟੇਜ 'ਤੇ ਸੀਗੇ ਅਤੇ ਮੈਂਬਰਸ਼ਿਪ ਅਭਿਆਨ ਦਾ ਸੀਗਾ ਅਤੇ ਸੰਗਠਨ ਮਹਾਮੰਤਰੀ ਸਟੇਜ 'ਤੇ। ਜੇ ਪੰਜਾਬ ਦਾ ਪ੍ਰੈਜ਼ੀਡੈਂਟ ਹੈ ਨਹੀਂ ਗਾ, ਜੇ ਪੰਜਾਬ ਦਾ ਪ੍ਰਧਾਨ ਸੁਨੀਲ ਜਾਖੜ ਨਹੀਂ ਉਸ ਮੀਟਿੰਗ 'ਚ, ਵਾਈਸ ਪ੍ਰੈਜ਼ੀਡੈਂਟ ਨੂੰ ਕੁਰਸੀ ਦੇ ਕੇ ਉੱਥੇ ਬਿਠਾਓ, ਉਹਨੂੰ ਜ਼ਿੰਮੇਵਾਰੀ ਦੇ ਕੇ ਬਿਠਾਓ।
ਹੂੰ ਹੂੰ
ਉਹ ਸੰਗਠਨ ਨੂੰ ਲੀਡ ਕਰ ਰਿਹਾ ਵਾਈਸ ਪ੍ਰੈਜ਼ੀਡੈਂਟ, ਉਹਦੀ ਕੁਰਸੀ ਲਗਾਓ।
ਹੂੰ ਹੂੰ ਹੂੰ
ਸਿਧਾਂਤ ਇਹ ਕਹਿੰਦਾ ਪ੍ਰਧਾਨ ਛੁੱਟੀ 'ਤੇ ਵਾਈਸ ਪ੍ਰੈਜ਼ੀਡੈਂਟ ਜਿਹੜਾ ਉਹਨੂੰ ਅੱਗੇ ਕਰਕੇ ਸੰਗਠਨ ਉਹਦੇ ਕੋਲ ਚਲਵਾਓ।
ਹੂੰ ਹੂੰ ਹੂੰ
ਲੇਕਿਨ ਜਿਹੜੇ ਉੱਪਰ ਸਟੇਜ 'ਤੇ ਬੈਠੇ ਸੀ ਉਹ ਤਾਂ ਸਾਰੇ, ਤਰੁਣ ਚੁੱਘ ਦੇ ਉੱਤੇ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਆ, ਉਹਨਾਂ ਕੋਲ ਤਾਂ ਅੱਗੇ ਬਹੁਤ ਸੂਬੇ ਨੇ। ਵਿਜੇ ਰੂਪਾਨੀ ਗੁਜਰਾਤ ਤੋਂ ਨੇ, ਸੰਗਠਨ ਮਹਾਮੰਤਰੀ ਤੇਲੰਗਾਨਾ ਤੋਂ ਨੇ, ਮਨੋਰੰਜਨ ਕਾਲੀਆ ਕੋਲ ਸਦੱਸਤਾ ਅਭਿਆਨ ਹੈ, ਇਸ ਕਰਕੇ ਉਹਨਾਂ ਨੂੰ ਸਟੇਜ 'ਤੇ ਬਿਠਾ ਦਿੱਤਾ।
ਹੂੰ
ਉਹ ਯਾਰ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਸਿਧਾਂਤਾਂ ਦੇ ਹਿਸਾਬ ਨਾਲ ਵਾਈਸ ਪ੍ਰੈਜ਼ੀਡੈਂਟ ਨੂੰ ਪ੍ਰੈਜ਼ੀਡੈਂਟ ਦੀ ਕੁਰਸੀ ਤਾਂ ਦਿਓ।
ਹੂੰ
ਆ ਕੇ ਬੈਠੇ ਤਾਂ ਸਹੀ, ਸਟੇਜ ਤੋਂ ਲੀਡ ਤਾਂ ਕਰੇ, ਵਰਕਰਾਂ ਨੂੰ ਇਹ ਤਾਂ ਪਤਾ ਲੱਗੇ ਸਾਡਾ ਲੀਡਰ ਬੈਠਾ ਸਟੇਜ ਤੇ। ਸੰਗਠਨ ਫਿਰ ਸੰਗਠਨ ਕਿੱਥੇ ਗਿਆ? ਸੰਗਠਨ ਤਾਂ ਹੈ ਹੀ ਨਹੀਂ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਬੀਜੇਪੀ ਥੋੜ੍ਹੇ ਸਿਧਾਂਤਾਂ ਤੋਂ ਭਟਕ ਰਹੀ ਹੈ, ਲੇਕਿਨ ਪੰਜਾਬ ਦੇ ਵਿੱਚ ਲੀਹੋਂ ਥੋੜ੍ਹਾ ਜਿਹਾ ਉਤਰ ਰਹੀ ਹੈ। ਕੁਛ ਜਾਖੜ ਸਾਹਿਬ ਨੇ ਮਾਹੌਲ ਖਰਾਬ ਕੀਤਾ ਹੋਇਆ ਵੀ ਮੈਂ ਰੁੱਸ ਕੇ ਬੈਠਾ ਹੋਇਆ ਵਾਂ, ਅਤੇ ਕੁਛ ਜਿਹੜਾ ਵਾ ਪਾਰਟੀ ਜਿਹੜੀ ਆ ਉਹ ਕਾਂਗਰਸੀਆਂ ਨੇ ਆ ਕੇ ਇੱਥੇ ਜਿਹੜਾ ਉਹਦਾ ਕਲਚਰ ਜਿਹੜਾ ਖਰਾਬ ਕਰਤਾ। ਯਾਰ ਦੇਖੋ, ਮੈਂ ਅੱਜ ਗੱਲ ਕਰਦਾ, ਜੇ ਉੱਥੋਂ ਆਪਾਂ ਚੱਬੇਵਾਲ ਤੋਂ ਸਾਂਪਲਾ ਸਾਹਿਬ ਦੇ ਬੇਟੇ ਸਾਹਿਲ ਸਾਂਪਲਾ ਨੂੰ ਦੇ ਦਿੰਦੇ, ਸੋਮ ਪ੍ਰਕਾਸ਼ ਦੀ ਵਾਈਫ ਅਨੀਤਾ ਸੋਮ ਪ੍ਰਕਾਸ਼ ਨੂੰ ਸੀਟ ਦੇ ਦਿੰਦੇ, ਫਾਈਟ ਹੋ ਜਾਣੀ ਸੀ, ਬਹੁਤ ਤਗੜੀ ਫਾਈਟ ਹੋਣੀ ਸੀ। ਲੇਕਿਨ ਪਰਿਵਾਰਵਾਦ, ਕਹਿੰਦੇ ਨਹੀਂ ਜੀ ਪਰਿਵਾਰਵਾਦ। ਉਹ ਯਾਰ ਜੇ ਇਹ ਪਰਿਵਾਰਵਾਦ ਹੈਗਾ, ਜੇ ਮੰਨ ਲਿਆ ਇਹ ਪਰਿਵਾਰਵਾਦ ਹੈਗਾ, ਤੁਸੀਂ ਇਹਨੂੰ ਮੰਨਦੇ ਹੋ, ਤੇ ਫਿਰ ਤੁਸੀਂ ਇਹ ਦੱਸੋ ਨਾ, ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਨਾ ਤੁਸੀਂ ਲੋਕ ਸਭਾ 'ਚ ਸੋਮ ਪ੍ਰਕਾਸ਼ ਦੀ ਵਾਈਫ ਨੂੰ, ਵਿਧਾਨ ਸਭਾ ਵੀ ਲੜਾ ਲਓ, ਉਹਦਾ ਹਲਕਾ ਰਿਹਾ ਲੋਕ ਸਭਾ ਦੇ ਵਿੱਚ, ਉੱਥੋਂ ਲੜੀ ਆ ਚਾਰ ਮਹੀਨੇ ਪਹਿਲਾਂ, ਤੁਸੀਂ ਲੜਾ ਲਓ, ਫਾਈਟ ਤਾਂ ਹੋਵੇ। ਤੁਸੀਂ ਸਾਹਿਲ ਸਾਂਪਲੇ ਨੂੰ ਲੜਾ ਲਓ, ਨਹੀਂ ਮਤਲਬ ਕਹਿੰਦੇ ਨੇ ਪਰਿਵਾਰਵਾਦ। ਲੇਕਿਨ ਗੱਲ ਇਹ ਹੈ ਕਿ ਜੇ ਆਪਾਂ ਪਰਿਵਾਰਵਾਦ ਨੂੰ ਦੇਖੀਏ ਤਾਂ ਰਵੀ ਕਾਹਲੋਂ ਕੌਣ ਹੈ?
ਬਿਲਕੁਲ।
ਰਵੀ ਕਾਹਲੋਂ ਦੇ ਫਾਦਰ ਵੀ ਤਾਂ ਨਿਰਮਲ ਸਿੰਘ ਕਾਹਲੋਂ ਪੰਜਾਬ ਦੇ ਉਹ ਰਹੇ ਨਾ, ਜਿਹੜੇ ਸਪੀਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ, ਉਹ ਵੀ ਤਾਂ ਪਰਿਵਾਰ ਚੋਂ ਨਿਕਲੇ। ਬੀਜੇਪੀ ਉੱਥੇ ਪਰਿਵਾਰਵਾਦ ਨਹੀਂ ਦੇਖ ਰਹੀ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਜਦੋਂ ਤੱਕ ਇੱਥੇ ਨਵਾਂ ਲੀਡਰ ਤਿਆਰ ਨਹੀਂ ਹੁੰਦਾ, ਪ੍ਰਧਾਨ ਨਹੀਂ ਆਉਂਦਾ, ਥੱਲੋਂ ਕੈਡਰ ਨਹੀਂ ਖੜ੍ਹਾ ਹੁੰਦਾ, ਪਾਰਟੀ ਦੇ ਵਿੱਚ ਜਿਹੜਾ ਨਾ ਵੋਟ ਬੈਂਕ ਦੋ ਹਜ਼ਾਰ ਚੌਵੀ ਤੋਂ ਦੋ ਸਗੋਂ ਡਿੱਗ ਗਿਆ। ਔਰ ਇਹ ਡਿੱਗਣਾ ਜਿਹੜਾ ਵਾ ਇਹ ਛੋਟੀ ਗੱਲ ਨਹੀਂ ਹੈਗੀ। ਜੇ ਆਪਾਂ ਕਹੀਏ ਕਿ ਉਦੋਂ ਲੋਕ ਸਭਾ ਦੇ ਵਿੱਚ ਬਹੁਤ ਜ਼ਿਆਦਾ ਵੋਟ ਪਈ, ਲੇਕਿਨ ਜੇ ਦੋ ਦੋ ਹਜ਼ਾਰ ਵੋਟ ਡਿੱਗਿਆ ਅਤੇ ਉਹ ਵੀ ਖਾਸ ਕਰਕੇ ਮਨਪ੍ਰੀਤ ਬਾਦਲ ਵਰਗੇ ਦੇ ਵਿਧਾਨ ਸਭਾ ਖੇਤਰ 'ਚ ਡਿੱਗ ਜੇ, ਇਹ ਬੜੀ ਮੰਥਨ ਕਰਨ ਦੀ ਲੋੜ ਹੈ।
ਡਾਕਟਰ ਸਾਹਿਬ, ਇਸ ਇਸ ਪੋਜੀਸ਼ਨ ਦੇ ਉੱਤੇ ਚਲੋ ਤੁਸੀਂ ਸੁਨੀਲ ਜਾਖੜ ਬਾਰੇ ਗੱਲ ਕਰਦੇ ਹੋ ਕਿ ਇਕੱਲੇ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ, ਪਰ ਕੀ ਇਸ ਪੋਜੀਸ਼ਨ 'ਤੇ ਸੁਨੀਲ ਜਾਖੜ ਦੀ ਪੋਜੀਸ਼ਨ ਨੂੰ ਮਨਫੀ ਕਰ ਦੇਣਾ ਚਾਹੀਦਾ ਕਿ ਠੀਕ ਹੈ ਉਹ ਪ੍ਰਧਾਨ ਸੀ ਪਰ ਉਹ ਆਏ ਨਹੀਂ, ਜਿਵੇਂ ਦੇ ਇਲਜ਼ਾਮ ਫਤਿਹ ਜੰਗ ਬਾਜਵਾ ਨੇ ਲਾਏ ਹੈ ਕਿ ਬਗੈਰ ਪ੍ਰਧਾਨ ਬਗੈਰ ਜਥੇਦਾਰ ਨਹੀਂ ਜਿੱਤਿਆ ਜਾ ਸਕਦਾ ਸੀਗਾ, ਉਹ ਗੱਲ ਕਿਤੇ ਨਾ ਕਿਤੇ ਤਾਂ ਖੜਦੀ ਹੈ ਸੁਨੀਲ ਜਾਖੜ ਦੇ ਉੱਤੇ, ਇਹ ਤਾਂ ਤੋਹਮਤ ਲੱਗਦੀ ਪਈ ਹੈ ਬਾਰ-ਬਾਰ।
ਯਾਰ ਦੇਖੋ ਮੇਰੀ ਗੱਲ ਸੁਣੋ, ਜੇ ਜਾਖੜ ਸਾਹਿਬ ਲੜੇ ਨੇ, ਮੈਂ ਕਹਿੰਦਾ ਦੋ ਹਜ਼ਾਰ ਚੌਵੀ ਦੇ ਵਿੱਚ ਲੜੇ ਨੇ ਲੋਕ ਸਭਾ, ਤੇ ਫਿਰ ਕਿਹੜਾ ਕੋਈ ਲੋਕ ਸਭਾ ਜਿੱਤੀ ਗਈ ਹੈ?
ਹੂੰ
ਫਿਰ ਵੀ ਅਠਾਰਾਂ ਪਰਸੈਂਟ 'ਤੇ ਹੀ ਰਹੇ ਆ।
ਹੂੰ
ਹਜੇ ਨਰਿੰਦਰ ਮੋਦੀ ਜੀ ਦਾ ਜਲਵਾ ਸੀ, ਸ਼੍ਰੀ ਰਾਮ ਮੰਦਰ ਬਣਿਆ ਸੀ, ਪੋਲਰਾਈਜ਼ ਹੋਈ ਹੈ ਹਿੰਦੂ ਵੋਟ, ਫਿਰ ਵੀ ਅਠਾਰਾਂ ਪੁਆਇੰਟ ਪੰਜ ਪਰਸੈਂਟ 'ਤੇ ਗਏ, ਸੀਟ ਤਾਂ ਨਹੀਂ ਕੋਈ ਜਿੱਤੀ ਗਈ, ਠੀਕ ਹੈ ਨਾ।
ਬਿਲਕੁਲ। ਹੂੰ
ਸੋ ਮੇਰਾ ਇਹ ਕਹਿਣ ਦਾ ਇਹ ਮਕਸਦ ਹੈਗਾ ਕਿ ਆਪਾਂ ਨੂੰ ਇਹ ਸੋਚਣਾ ਪਏਗਾ ਕਿ ਜਿਹੜਾ ਬੀਜੇਪੀ ਦਾ ਪੁਰਾਣਾ ਟਕਸਾਲੀ ਬੀਜੇਪੀ ਵਾਲੇ ਲੀਡਰ ਨੇ, ਇਹਨਾਂ ਨੂੰ ਗਾਂਹ ਲਿਆਉਣਾ ਪਏਗਾ। ਜਿਹੜੇ ਕਿਤਾਬੀ ਲੀਡਰ ਨੇ ਐਵੇਂ ਚਾਰ ਚਾਰ ਗਨਮੈਨ ਲੈ ਕੇ ਘੁੰਮੀ ਜਾਣੇ, ਉਹਨਾਂ ਦਾ ਕੋਈ ਫਾਇਦਾ ਨਹੀਂ।
ਜਿਹੜੇ ਟਕਸਾਲ ਤੋਂ, ਜਿਹੜੇ ਜ਼ਮੀਨੀ ਪੱਧਰ ਤੋਂ ਸ਼ੁਰੂ ਹੋਏ ਨੇ, ਬੂਥ ਸਤਰ ਤੋਂ ਸ਼ੁਰੂ ਹੋਏ ਨੇ, ਉੱਪਰ ਤੱਕ ਗਏ ਨੇ, ਸੰਘਰਸ਼ ਕਰਕੇ ਗਏ ਨੇ, ਉਹਨਾਂ ਨੂੰ ਬੀਜੇਪੀ ਦੇ ਰੂਲ, ਰੈਗੂਲੇਸ਼ਨ, ਸਿਧਾਂਤ, ਬੀਜੇਪੀ ਦੇ ਕਾਡਰ, ਬੀਜੇਪੀ ਦਾ ਸਾਰਾ ਕੁਛ ਉਹਨਾਂ ਨੂੰ ਪਤਾ। ਉਹਨਾਂ ਨੂੰ ਉਹਨਾਂ ਦਾ ਮਾਨ ਸਨਮਾਨ ਦੇ ਦੇਣਗੇ ਅਤੇ ਮੈਨੂੰ ਲੱਗਦਾ ਪਾਰਟੀ ਖੜ੍ਹੀ ਹੋਊਗੀ, ਡਟ ਕੇ ਖੜ੍ਹੀ ਹੋ ਜਾਊਗੀ ਪੰਜਾਬ 'ਚ।
ਹੂੰ
ਔਰ ਦੂਸਰੀ ਜਿਹੜੀ ਗੱਲ ਹੈ ਕਿ ਬੀਜੇਪੀ 'ਚ ਲੀਡਰਾਂ ਦੀ ਕਮੀ ਨਹੀਂ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਅੱਜ ਆਪਾਂ ਪਰਿਵਾਰਵਾਦ ਦੇ ਕਹਿ ਕੇ ਟਿਕਟਾਂ ਕੱਟ ਦਈਏ ਅਤੇ ਫਿਰ ਕੈਪਟਨ ਅਮਰਿੰਦਰ ਸਿੰਘ ਕੌਣ ਹੈ?
ਹੂੰ
ਉਹਦੀ ਵਾਈਫ ਨੂੰ ਤੁਸੀਂ ਟਿਕਟ ਦਿੱਤੀ ਲੋਕ ਸਭਾ ਦੀ, ਕੁੜੀ ਉਹਦੀ ਤੁਹਾਡੀ ਜਿਹੜੀ ਹੈ ਬੀਜੇਪੀ ਮਹਿਲਾ ਮੋਰਚਾ ਦੀ ਪ੍ਰਧਾਨ ਹੈ, ਅਤੇ ਆਪਾਂ ਫਿਰ ਪਰਿਵਾਰਵਾਦ ਦੀ ਗੱਲ ਕਰਦੇ ਹਾਂ।
ਹੂੰ
ਇਹਦੇ 'ਚ ਨਾ ਆਪਣਾ ਕੈਡਰ ਬੇਸਡ ਕਦੀ ਨਹੀਂ ਛੱਡਣਾ ਚਾਹੀਦਾ। ਜਿਹੜਾ ਬੰਦਾ ਆਪਣੀਆਂ ਜੜ੍ਹਾਂ ਤੋਂ ਪਰੇ ਹਟ ਜਾਂਦਾ, ਜਿਹੜੀ ਜ਼ਮੀਨ ਜਿਹੜੀ ਆਪਣੇ ਨੀਂਹ ਤੋਂ ਪਿੱਛੇ ਹਟ ਜਾਂਦੀ, ਉਹ ਜਿਹੜੇ ਇਮਾਰਤਾਂ ਹੁੰਦੀਆਂ ਉਹ ਢਹਿ ਜਾਂਦੀਆਂ।
ਹੂੰ
ਆਪਣੀਆਂ ਜੜ੍ਹਾਂ ਨਾਲ, ਆਪਣੇ ਰੂਟਸ ਨਾਲ, ਆਪਣੇ ਅਤੀਤ ਨਾਲ, ਆਪਣੇ ਸੰਘਰਸ਼ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਕਦੀ ਵੀ ਆਪਣਾ ਸਾਥ ਨਹੀਂ ਛੱਡਣਾ ਚਾਹੀਦਾ। ਉਹ ਉਹ ਕਦੀ ਵੀ ਚੀਜ਼ਾਂ ਜਿਹੜੀਆਂ ਨਾ, ਉਹ ਜਿਹੜੀਆਂ ਚੀਜ਼ਾਂ ਕਦੀ ਫੇਲ ਨਹੀਂ ਹੁੰਦੀਆਂ। ਤੁਸੀਂ ਦੇਖੋ ਨਰਿੰਦਰ ਮੋਦੀ ਜੀ ਆ ਦਿੱਲੀ, ਹਮੇਸ਼ਾ ਉਹ ਅੱਜ ਵੀ ਜਿਹੜੀ ਆ ਆਪਣੇ ਅਤੀਤ ਔਰ ਜੜ੍ਹਾਂ ਦੀ ਗੱਲ ਕਰਦੇ ਆ, ਠੀਕ ਹੈ ਨਾ?
ਹੂੰ
ਕਿਤੇ ਵੀ ਉਹਨਾਂ ਦਾ ਭਾਸ਼ਣ ਸੁਣੋ, ਅਤੀਤ 'ਚ ਜ਼ਰੂਰ ਲੈ ਕੇ ਜਾਣਗੇ ਤੁਹਾਨੂੰ ਇੱਕ ਵਾਰ ਸਾਰਿਆਂ ਨੂੰ।
ਹੂੰ
ਵੀਰ ਸਾਵਰਕਰ ਦੀ ਗੱਲ ਕਰਨਗੇ, ਹੋਰ ਜਿਹੜੇ ਵੀ ਆਪਣੇ ਸਰਦਾਰ ਪਟੇਲ ਦੀ ਗੱਲ ਕਰਨਗੇ, ਮਤਲਬ ਕਰਦੇ ਆ ਨਾ ਗੱਲਾਂ, ਉਹ ਜੋੜਦੇ ਨੇ ਲੋਕਾਂ ਨੂੰ, ਉਹ ਅਤੀਤ ਦੇ ਨਾਲ ਜੋੜਦੇ ਨੇ, ਆਪਣੀਆਂ ਜੜ੍ਹਾਂ ਦੇ ਨਾਲ ਜੋੜਦੇ ਨੇ, ਅਤੇ ਉੱਥੇ ਮਜ਼ਬੂਤੀ ਸਰਕਾਰ ਬਣੀ ਹੋਈ ਹੈ। ਲੇਕਿਨ ਇੱਥੇ ਜਿਹੜੀਆਂ ਉਹ ਆਪਣੀਆਂ ਜੜ੍ਹਾਂ ਹੀ ਖੁਸਾ ਲਈਆਂ ਹੋਈਆਂ। ਹਰਜੀਤ ਗਰੇਵਾਲ ਕਿੱਥੇ ਘੁੰਮਣ ਡੇ ਆ, ਸੁਰਜੀਤ ਸੁਖਮਿੰਦਰ ਸਿੰਘ ਗਰੇਵਾਲ ਕਿਤੇ ਘੁੰਮੀ ਜਾਂਦੇ ਪਏ ਆ, ਕੋਈ ਪਤਾ ਹੀ ਨਹੀਂ ਕਿਸੇ ਦਾ। ਪਾਰਟੀ ਇਕਜੁੱਟ ਰਹੀ ਨਹੀਂ। ਪਾਰਟੀ ਦੇ ਹਾਲਾਤ ਜਿਹੜੇ ਆ ਦਿਨ ਤੋਂ ਦਿਨ ਖਰਾਬ ਹੋ ਰਹੇ, ਔਰ ਆਉਣ ਵਾਲਾ ਟਾਈਮ ਬੜਾ ਮੁਸ਼ਕਲ ਵਾਲਾ ਟਾਈਮ ਹੋਏਗਾ ਬੀਜੇਪੀ ਦਾ, ਅਗਰ ਆਪਣੀ ਪਾਰਟੀ ਨੂੰ ਕੋਈ ਨਾ ਕੋਈ ਸੈਂਟਰਲਾਈਜ਼ ਕਰਕੇ, ਕੋਈ ਨਾ ਕੋਈ ਤਗੜਾ ਪ੍ਰਧਾਨ ਲਾ ਕੇ ਇਹਨੂੰ ਅਗਰ ਨਾ ਜੋੜਿਆ ਤਾਂ ਪਾਰਟੀ ਟੁੱਟਦੀ ਜਾਊਗੀ।
ਹੂੰ
ਨਾਲੇ ਦੂਜੀ ਜਿਹੜੀ ਗੱਲ ਹੈ, ਜਿਹੜਾ ਇਹਨਾਂ ਦਾ ਬੇਸਿਕ ਹਿੰਦੂ ਵੋਟ ਬੈਂਕ ਹੈਗਾ, ਜਿਹੜਾ ਹਿੰਦੂ ਲੀਡਰ ਹੈ, ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ।
ਹੂੰ
ਜਿਹੜਾ ਆਪਣੇ ਅਤੀਤ ਨੂੰ ਮੈਂ ਹੁਣੇ ਕਹਿ ਕੇ ਹਟਿਆ, ਜਿਹੜਾ ਆਪਣੀਆਂ ਬੈਕਬੋਨ ਨੂੰ ਜਿਹੜਾ ਵਾ ਉਹ ਕਮਜ਼ੋਰ ਕਰੇਗਾ, ਅਤੇ ਜੇ ਰੀੜ੍ਹ ਦੀ ਹੱਡੀ ਤੁਹਾਡੀ ਕਮਜ਼ੋਰ ਹੋ ਗਈ ਤਾਂ ਤੁਸੀਂ ਕਿੰਨਾ ਕੁ ਯਾਰ ਸਫਲ ਹੋ ਸਕਦੇ ਹੋ।
ਹੂੰ ਅੱਛਾ, ਮੌਜੂਦਾ ਸਥਿਤੀ, ਡਾਕਟਰ ਸਾਹਿਬ ਅੰਤਲਾ ਸਵਾਲ ਪੁੱਛਾਂਗਾ, ਮੌਜੂਦਾ ਸਥਿਤੀ ਦੇ ਵਿੱਚ ਰਵਨੀਤ ਬਿੱਟੂ ਦਾ ਇੱਕ ਪਾਸੇ ਕਹਿੰਦੇ ਕਿ ਅਸੀਂ ਸਤਾਈ ਦੀ ਸਰਕਾਰ ਬਣਾਉਣੀ ਆ, ਉਹ ਮੁੱਖ ਮੰਤਰੀ ਬਣ ਸਕਦੇ ਆ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਬਣਦੀ ਇਦਾਂ ਦੀ ਗੱਲ ਐਤਕੀ?
ਦੇਖੋ, ਮੈਨੂੰ ਜੋ ਲੱਗ ਰਿਹਾ ਕਿ ਹਜੇ ਅਕਾਲੀ ਦਲ ਦੀ ਜਿਹੜੀ ਸ਼ੇਪ ਬਣ ਰਹੀ ਹੈ ਨਵੀਂ, ਅਕਾਲੀ ਦਲ ਨਵੀਂ ਕਰਵਟ ਲੈ ਰਿਹਾ।
ਹੂੰ
ਜੇ ਅਕਾਲੀ ਦਲ ਦੋ ਦਸੰਬਰ ਤੋਂ ਬਾਅਦ ਕਲੀਅਰ ਹੋਏਗਾ, ਅਕਾਲੀ ਦਲ ਨਵਾਂ ਬਣੇਗਾ, ਬੀਜੇਪੀ ਨਾਲ ਗੱਠਜੋੜ ਹੋਏਗਾ ਤਾਂ ਪੰਜਾਬ ਸਰਕਾਰ ਬਣੇਗੀ, ਫਿਰ ਬਣੇਗੀ।
ਹੂੰ ਅੱਛਾ। ਹੂੰ
ਉਹਦਾ ਗੱਲ ਇਹ ਹੈ ਕਿ ਅਠਾਰਾਂ,
ਇਹ ਜਮਾ ਤੁਸੀਂ ਜ਼ੀਰੋ ਤੋਂ ਉੱਪਰ ਜਾਣ ਦੀ ਗੱਲ ਕਰ ਰਹੇ ਹੋ।
ਯਾਰ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਨਾ, ਮੈਂ ਵਿਦ ਫੈਕਟ ਦੱਸਦਾ, ਮੈਂ ਕਦੇ ਝੂਠ ਤਾਂ ਬੋਲਦਾ ਨਹੀਂ, ਮੈਂ ਤੱਥਾਂ ਦੇ ਗੱਲ।
ਹੂੰ ਹੂੰ ਬਿਲਕੁਲ। ਹੂੰ
ਅੱਜ ਬੀਜੇਪੀ ਖੜ੍ਹੀ ਹੈ ਸਤਾਰਾਂ ਕੁ ਪਰਸੈਂਟ 'ਤੇ, ਸੋਲਾਂ ਸਤਾਰਾਂ ਪਰਸੈਂਟ 'ਤੇ, ਠੀਕ ਹੈ।
ਹੂੰ
ਚਲੋ ਇਹ ਜਿਮਨੀ ਚੋਣਾਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਕਿ ਇਹ ਦਸ ਪਰਸੈਂਟ ਤੋਂ ਥੱਲੇ ਆ ਗਏ ਨੇ, ਕਈ ਜਗ੍ਹਾ 'ਤੇ ਹੋ ਗਏ, ਲੇਕਿਨ ਜੇ ਆਪਾਂ ਓਵਰਆਲ ਲੋਕ ਸਭਾ ਦੀ ਗੱਲ ਕਰੀਏ ਜਿਹੜੀਆਂ ਗਈਆਂ, ਉਹਦੇ 'ਚ ਬੀਜੇਪੀ ਅਠਾਰਾਂ ਪਰਸੈਂਟ 'ਤੇ ਖੜ੍ਹੀ ਹੈ, ਅਠਾਰਾਂ ਪੁਆਇੰਟ ਪੰਜ ਪਰਸੈਂਟ 'ਤੇ।
ਹੂੰ ਹੂੰ
ਅਤੇ ਜੇ ਅਕਾਲੀ ਦਲ ਜਿਹਨੇ ਹੁਣ ਅਕਾਲੀ ਦਲ ਬਾਦਲ ਦੀ ਵੋਟ ਤੇਰਾਂ ਪਰਸੈਂਟ ਸਮਥਿੰਗ ਹੈ, ਠੀਕ ਹੈ ਨਾ, ਜੋ ਮੌਜੂਦਾ ਹਾਲਾਤ ਹੈ।
ਹੂੰ ਹੂੰ
ਜੇ ਤੇਰਾਂ ਤੋਂ ਅਕਾਲੀ ਦਲ ਨਵਾਂ ਬਣ ਜਾਂਦਾ, ਲੋਕਾਂ 'ਚ ਉਤਸ਼ਾਹ ਆ ਜਾਂਦਾ ਵਾ, ਇਕੱਠੇ ਹੋ ਜਾਂਦੇ ਆ, ਪੰਦਰਾਂ ਸੋਲਾਂ 'ਤੇ ਅਕਾਲੀ ਦਲ ਆ ਜਾਂਦਾ ਜਾਂ ਸਤਾਰਾਂ 'ਤੇ ਆ ਜਾਂਦਾ, ਬੀਜੇਪੀ ਅਠਾਰਾਂ 'ਤੇ ਹੀ ਰਹਿ ਜੇ, ਪੈਂਤੀ ਪਰਸੈਂਟ ਹੋ ਜਾਂਦਾ।
ਹੂੰ ਹੂੰ
ਅਤੇ ਪੈਂਤੀ ਪਰਸੈਂਟ ਵੋਟ ਨਾਲ ਜਿਹੜੀ ਹੈ ਨਾ ਸਰਕਾਰ ਸਿੱਧੀ ਸਿੱਧੀ ਬਣਦੀ ਪੰਜਾਬ 'ਚ।
ਅੱਛਾ।
ਹਾਂ, ਸਿੱਧੀ ਸਿੱਧੀ ਸਰਕਾਰ ਬਣਦੀ ਹੈ, ਕਿਉਂਕਿ ਜਿਹੜੀ aam admi party ਦੀ ਵੋਟ ਹੈ ਉਹ ਛੱਬੀ ਦਸ਼ਮਲਵ ਜਿਹੜੀ ਹੈ ਪੰਜ ਹੈ ਔਰ ਕਾਂਗਰਸ ਦੀ ਵੋਟ ਹੈ ਛੱਬੀ ਦਸ਼ਮਲਵ ਨੌਂ ਹੈ, ਨੌਂ ਹੈ।
ਹੂੰ
ਤੋ ਇਸ ਕਰਕੇ ਇਹ ਹਜੇ ਨੌ ਨੌ ਪਰਸੈਂਟ ਪਿੱਛੇ ਰਹਿ ਜਾਣੇ ਆ, ਉਹਦਾ ਫਰਕ ਪੈ ਜਾਣਾ। ਇਸੇ ਕਰਕੇ ਬੀਜੇਪੀ ਦਾ ਵੋਟ ਤੋੜਨ ਲਈ ਹੀ ਅਮਨ ਅਰੋੜੇ ਨੂੰ aam admi party ਨੇ ਪੰਜਾਬ ਦਾ ਪ੍ਰਧਾਨ ਥਾਪਿਆ।
ਹੂੰ ਠੀਕ ਹੈ, ਬਿਲਕੁਲ। ਇਹ ਉਹ ਸਿਚੁਏਸ਼ਨਸ ਹੈ ਜਿਹੜੀਆਂ ਫਿਲਹਾਲ ਕਿਆਸੀਆਂ ਜਾ ਰਹੀਆਂ। ਡਾਕਟਰ ਸਾਹਿਬ ਕਹਿੰਦੇ ਨੇ ਕਿ ਆਉਂਦੇ ਸਮੇਂ 'ਚ ਸਮਾਂ ਜਿਹੜਾ ਹੈ ਕਰਵਟ ਲੈ ਸਕਦਾ, ਹਾਲਾਤ ਕਰਵਟ ਲੈ ਸਕਦੇ ਨੇ। ਕਿੰਨੀ ਕੁ ਕਰਵਟ ਲੈਂਦੇ ਆ ਹਾਲਾਤ, ਉਹ ਸਮਾਂ ਦੱਸੇਗਾ। ਜੋ ਵੀ ਹੋਵੇਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one india punjabi ਤੇ।